ਅਸੀਂ ਗਾਤਰੇ, ਕਛਹਿਰੇ, ਨਿਸ਼ਾਨ ਸਾਹਿਬ ਅਤੇ ਚੰਦੋਆ ਵਗੈਰਾ, ਗੁਰਦੁਆਰਿਆਂ ਦਾ ਜੋ ਟੋਟਲੀ ਸਮਾਨ ਆ, ਚਾਦਰਾਂ ਵਗੈਰਾ, ਜੋ ਵੀ ਸਮਾਨ ਬਣਦਾ ਗੁਰਦੁਆਰੇ 'ਚ ਮੈਂ ਤਿਆਰ ਕਰਵਾਉਂਦੀ ਹਾਂ ਜੀ।
ਹੂੰ। ਅੱਛਾ ਜੀ।
ਮੇਰਾ ਫੈਮਿਲੀ 'ਚ ਸਿੱਖੀ ਦਾ ਸੀਗਾ ਜ਼ਿਆਦਾ ਅਤੇ ਇਸ ਕਰਕੇ ਫਿਰ ਮੈਂ ਸੋਚਿਆ ਵੀ ਮੈਂ ਆਪਣੇ ਹੀ ਸਿੱਖੀ ਵਾਲਾ ਹੀ ਕੰਮ ਸ਼ੁਰੂ ਕਰਾਂ।
ਹੂੰ। ਹੂੰ।
ਅਤੇ ਫਿਰ ਉਹ ਅੱਛਾ ਵਧੀਆ ਤਿਆਰ ਹੋ ਗਿਆ। ਫਿਰ ਇੱਕ ਦੁਕਾਨ ਲੱਗ ਗਈ, ਦੋ ਲੱਗ ਗਈਆਂ, ਹੁਣ ਘੱਟੋ ਘੱਟ ਸੱਤ ਦੁਕਾਨਾਂ ਨੇ ਮੇਰੇ ਕੋਲ।
ਹੂੰ।
ਕੁਛ ਐਵੇਂ ਦੇ ਪਲ ਨੇ ਜਿਹੜੇ ਮੈਂ ਬਹੁਤ ਔਖੇ ਦੇਖੇ ਨੇ ਬੱਚਿਆਂ ਦੇ ਨਾਲ ਆਪਦਿਆਂ ਦੇ, ਪਰ ਬੱਚਿਆਂ ਨੇ ਵੀ, ਫੈਮਿਲੀ ਨੇ ਵੀ ਸਪੋਰਟ ਮੇਰੀ ਵਧੀਆ ਕੀਤੀ ਸਾਰਿਆਂ ਨੇ।
ਹੂੰ। ਹੂੰ।
ਖੁਸ਼ੀ ਬਹੁਤ ਹੁੰਦੀ ਆ ਜਦੋਂ ਬੱਚਿਆਂ ਦਾ ਨਾਂ ਬੋਲਦੇ ਆ ਅਤੇ ਜਸਮੇਲ ਦਾ ਨਾਂ ਬੋਲਦੇ ਆ, ਇੰਨੀ ਖੁਸ਼ੀ ਚੜ੍ਹਦੀ, ਬਹੁਤ ਜ਼ਿਆਦਾ ਚੜ੍ਹਦੀ ਆ।
ਅੱਛਾ। ਹੂੰ।
ਮੇਰਾ ਚਾਰ ਫੁੱਟ ਦੇ ਨਿਸ਼ਾਨ ਸਾਹਿਬ ਤੋਂ ਲੈ ਕੇ ਮੇਰਾ ਡੇਢ ਸੌ ਢਾਈ ਸੌ ਫੁੱਟ ਦੇ ਨਿਸ਼ਾਨ ਸਾਹਿਬ ਤੱਕ ਤਿਆਰ ਹੋ ਕੇ ਜਾਂਦਾ ਜੀ।
ਹੂੰ। ਸਤਿ ਸ਼੍ਰੀ ਅਕਾਲ, Great Punjab TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਅਕਸਰ ਅਸੀਂ ਦੇਖਦੇ ਹਾਂ ਕਿ ਔਰਤ ਜਿਹੜੀ ਹੈ ਕਿਸੇ ਵੀ ਪੱਖੋਂ ਪਿੱਛੇ ਨਹੀਂ ਹਟਦੀ, ਘਰ ਦੇ ਵਿੱਚ ਰਹਿ ਕੇ ਵੀ ਉਹ ਕਈ ਅਜਿਹੇ ਕੰਮ ਕਰ ਜਾਂਦੀ ਹੈ ਜਿਹੜੀ ਉਹਦੇ ਪਰਿਵਾਰ ਦੇ ਵਿੱਚ ਵੀ ਮਦਦ ਅ, ਦੇ ਵਿੱਚ ਸਹਾਈ ਹੁੰਦੀ ਹੈ ਤੇ ਉਹਨਾਂ ਨੂੰ ਖੁਦ ਨੂੰ ਵੀ ਪੈਰਾਂ ਤੇ ਸਟੈਂਡ ਹੋਣ ਦੀ ਮਦਦ ਕਰਦੀ ਹੈ। ਸੋ ਅੱਜ ਅਸੀਂ ਇੱਦਾਂ ਦੀ ਇੱਕ ਮਿਸਾਲ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਸਾਡੇ ਨਾਲ ਇੱਕ ਮੈਮ ਮੌਜੂਦ ਨੇ, ਤੁਸੀਂ ਦੇਖ ਸਕਦੇ ਹੋ। ਇਹ ਸਭ ਤੋਂ ਪਹਿਲੇ ਇਹਦਾ ਇਹਨਾਂ ਦੇ ਇੱਕ ਜਿਹੜਾ ਕਿੱਤਾ ਹੈ ਨਾ, ਜਿਹੜਾ ਕੰਮ ਕਰਦੇ ਆ, ਤੁਸੀਂ ਦੇਖ ਸਕਦੇ ਹੋ ਮੇਰੇ ਪੈਰਾਂ 'ਚ ਵੀ ਚੱਪਲ ਨਹੀਂ ਹੈ ਔਰ ਇਹ ਨੰਗੇ ਪੈਰੀ ਕੰਮ ਕਰਦੇ ਨੇ, ਸਿਰ ਤੇ ਚੁੰਨੀ ਲੈ ਕੇ ਕੰਮ ਕਰਦੇ ਨੇ। ਕੀ ਕੰਮ ਕਰਦੇ ਨੇ, ਆਓ ਦਿਖਾਉਂਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਠੀਕ ਹੈ ਜੀ।
ਅ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਜਸਮੇਲ ਕੌਰ ਹੈ ਜੀ।
ਅੱਛਾ, ਅ, ਇਹ ਤੁਸੀਂ ਅ, ਕਦੋਂ ਤੋਂ ਸੇਵਾ ਨਿਭਾ ਰਹੇ ਹੋ? ਸਭ ਤੋਂ ਪਹਿਲਾਂ ਤਾਂ ਇਹ ਇਹ ਦੱਸੋ ਤੁਸੀਂ ਬਣਾਉਂਦੇ ਕੀ ਕੀ ਹੋ?
ਅਸੀਂ ਗਾਤਰੇ, ਕਛਹਿਰੇ, ਨਿਸ਼ਾਨ ਸਾਹਿਬ ਅਤੇ ਚੰਦੋਆ ਵਗੈਰਾ, ਗੁਰਦੁਆਰਿਆਂ ਦਾ ਜੋ ਟੋਟਲੀ ਸਮਾਨ ਆ, ਚਾਦਰਾਂ ਵਗੈਰਾ, ਜੋ ਵੀ ਸਮਾਨ ਬਣਦਾ ਗੁਰਦੁਆਰੇ 'ਚ ਮੈਂ ਤਿਆਰ ਕਰਵਾਉਂਦੀ ਹਾਂ ਜੀ।
ਹੂੰ। ਅੱਛਾ ਜੀ, ਤੁਸੀਂ ਆਪ ਹੱਥੀਂ ਬਣਾਉਂਦੇ ਹੋ?
ਹਾਂਜੀ, ਮੈਂ ਪਹਿਲਾਂ ਖੁਦ ਹੱਥੀਂ ਬਣਾਉਂਦੀ ਸੀ, ਫਿਰ ਹੌਲੀ ਹੌਲੀ ਕੰਮ ਵੱਧਦਾ ਗਿਆ।
ਹੂੰ।
ਹੁਣ ਮੈਂ ਕੁੜੀਆਂ ਲੈ ਰਹੀ ਹਾਂ, ਜੀਤ ਫਾਊਂਡੇਸ਼ਨ ਵਾਲਿਆਂ ਸੈਂਟਰ ਵਾਲੇ ਜਿਹੜੇ ਕੁੜੀਆਂ ਟ੍ਰੇਨਡ ਕਰਦੇ ਨੇ, ਉਹ ਮੈਨੂੰ ਆਪਣੀਆਂ ਕੁੜੀਆਂ ਦੇ ਦਿੰਦੇ ਨੇ, ਫਿਰ ਮੈਂ ਉਹਨਾਂ ਸੈਂਟਰਾਂ 'ਚ ਕੰਮ ਦਿੰਦੀ ਹਾਂ ਹੁਣ ਆਪਣਾ।
ਹੂੰ। ਅੱਛਾ, ਨਾਲ ਨਾਲ ਮਤਲਬ ਕੁੜੀਆਂ ਨੂੰ ਸਿਖਾ ਵੀ ਰਹੇ ਹੋ ਤੁਸੀਂ?
ਹਾਂਜੀ ਹਾਂਜੀ, ਸਿਖਾ ਵੀ ਰਹੀ ਹਾਂ ਮੈਂ।
ਹੂੰ, ਤੇ ਕਿੰਨੇ ਸਮੇਂ ਤੋਂ ਤੁਸੀਂ ਆਹ ਕੰਮ ਕਰਦੇ ਪਏ ਹੋ?
ਮੈਂ ਦੋ ਹਜ਼ਾਰ ਤੇਰ੍ਹਾਂ 'ਚ ਸ਼ੁਰੂ ਕੀਤਾ ਸੀਗਾ। ਪਹਿਲਾਂ ਮੈਂ ਕਿਸੇ ਦਾ ਲੇਬਰ 'ਤੇ ਕੰਮ ਕਰਦੀ ਸੀ, ਹੌਲੀ ਹੌਲੀ ਫਿਰ ਮੈਂ ਆਪਣਾ ਸ਼ੁਰੂ ਕੀਤਾ।
ਹੂੰ।
ਅਤੇ ਉਹਨਾਂ ਦੇ ਆਪਣੇ ਜੀਤ ਫਾਊਂਡੇਸ਼ਨ ਵਾਲਿਆਂ ਦੇ ਮੈਂ ਉਹਦੇ ਤੋਂ ਸਿੱਖਿਆ ਸੀਗਾ, ਸਿਲਾਈ ਸੈਂਟਰ ਤੋਂ ਕੰਮ ਸਿੱਖਿਆ ਸੀਗਾ। ਫਿਰ ਉਹ ਸੂਟਾਂ ਵਗੈਰਾ ਦਾ ਤਾਂ ਸਾਰੇ ਲੋਕ ਹੀ ਸਿਲਾਈ ਕਰਦਾ ਸੀਗਾ।
ਹੂੰ।
ਮੇਰਾ ਫੈਮਿਲੀ 'ਚ ਸਿੱਖੀ ਦਾ ਸੀਗਾ ਜ਼ਿਆਦਾ ਅਤੇ ਇਸ ਕਰਕੇ ਫਿਰ ਮੈਂ ਸੋਚਿਆ ਵੀ ਮੈਂ ਆਪਣੇ ਹੀ ਸਿੱਖੀ ਵਾਲਾ ਹੀ ਕੰਮ ਸ਼ੁਰੂ ਕਰਾਂ।
ਹੂੰ। ਬਿਲਕੁਲ।
ਫਿਰ ਮੈਂ ਨਿਸ਼ਾਨ ਸਾਹਿਬ, ਗਾਤਰੇ, ਕਛਹਿਰੇ ਵਗੈਰਾ ਸਿਉਣੇ ਸ਼ੁਰੂ ਕੀਤੇ।
ਹੂੰ।
ਫਿਰ ਮੈਨੂੰ ਸੀ ਵੀ ਮੇਰਾ ਕੋਈ ਆਪਣਾ ਨਾਮ ਹੋਵੇ, ਬ੍ਰੈਂਡ ਹੋਵੇ।
ਹੂੰ।
ਫਿਰ ਮੇਰੇ ਬੱਚਿਆਂ ਦਾ ਨਾਮ, ਇੱਕ ਦਾ ਨਾਮ ਮਨਸਿਮਰਨ ਆ ਅਤੇ ਬੇਟੀ ਦਾ ਨਾਮ ਜਪਸਿਮਰਨ ਆ।
ਹੂੰ।
ਫਿਰ ਮੈਂ ਆਪਣੇ ਬੱਚਿਆਂ ਦੇ ਨਾਮ 'ਤੇ ਸਿਮਰਨ ਸਿਲਾਈ ਸੈਂਟਰ ਦੇ ਨਾਂ 'ਤੇ ਆਪਣਾ ਕੰਮ ਖੋਲ੍ਹਿਆ ਸੀ।
ਪਰਿਵਾਰ 'ਚ ਤੁਹਾਡੇ ਹੋਰ ਕੌਣ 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 ਹੈ?
ਮੇਰੀ ਜੁਆਇੰਟ ਫੈਮਿਲੀ ਹੈ ਜੀ।
ਅੱਛਾ ਜੀ।
ਮੰਮੀ ਡੈਡੀ ਨੇ, ਦਰਾਣੀ ਆ, ਦੇਵਰ ਆ, ਦੋ ਦਰਾਣੀਆਂ ਨੇ, ਦੇਵਰ ਆ, ਬੱਚੇ ਨੇ ਉਹਨਾਂ ਦੇ ਜੀ।
ਹੂੰ। ਅੱਛਾ, ਤੁਸੀਂ ਦੇਖ ਸਕਦੇ ਹੋ ਇੱਕ ਆਮ ਹਾਊਸ ਵਾਈਫ ਦੀ ਜਿਹੜੀ ਕਹਾਣੀ ਹੈ ਉਹ ਅਸੀਂ ਅੱਜ ਤੁਹਾਡੇ ਦੇ ਸਾਹਮਣੇ ਲੈ ਕੇ ਆ ਰਹੇ, ਕਿਉਂਕਿ ਆਮ ਜਿਹੜੀ ਕਾ ਹਾਊਸ ਵਾਈਫ ਹੁੰਦੀ ਹੈ, ਜੁਆਇੰਟ ਫੈਮਿਲੀ ਦੇ ਵਿੱਚ ਪਹਿਲੀ ਗੱਲ ਤਾਂ ਰਹਿਣਾ ਹੀ ਬੜਾ ਔਖਾ ਹੁੰਦਾ ਹੈ, ਪਰ ਜਿਹੜੀਆਂ ਰਹਿ ਕੇ ਵੀ ਔਰ ਆਪਣੇ ਪਰਿਵਾਰ ਦਾ ਨਾਮ ਵੀ ਨਾਲ ਨਾਲ ਰੋਸ਼ਨ ਕਰਦੇ, ਉਹਨਾਂ ਦੇ ਵਰਗੀ ਮਿਸਾਲ ਕਿਤੇ ਘੱਟ ਹੀ ਦੇਖਣ ਨੂੰ ਮਿਲਦੀ। ਸੋ ਇੱਦਾਂ ਦੀ ਮਿਸਾਲ ਅਸੀਂ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ। ਇਹ ਜਿਹੜੇ ਮੈਮ ਨੇ, ਇਹ ਨਿਸ਼ਾਨ ਸਾਹਿਬ ਬਣਾਉਂਦੇ ਨੇ। ਗੁਰੂ ਘਰ ਦੇ ਵਿੱਚ ਯੂਜ਼ ਹੋਣ ਵਾਲੀਆਂ ਜਿਹੜੀਆਂ ਵੀ ਚੀਜ਼ਾਂ ਨੇ, ਚੰਦੋਆ ਸਾਹਿਬ, ਗਾਤਰਾ, ਕੁਛ ਵੀ, ਇਹ ਉਹ ਸਾਰਾ ਕੁਛ ਹੱਥੀਂ ਬਣਾਉਂਦੇ ਨੇ। ਤੁਸੀਂ ਦੇਖ ਸਕਦੇ ਹੋ ਤੇ ਕਿ ਸਿਰ ਤੇ ਚੁੰਨੀ ਲੈ ਕੇ ਬੜੇ ਹੀ ਅਦਬ ਤੇ ਸਤਿਕਾਰ ਦੇ ਨਾਲ ਇਹ ਸੇਵਾ ਨਿਭਾ ਰਹੇ। ਤੁਸੀਂ ਆਪਾਂ ਸੇਵਾ ਹੀ ਕਹਿ ਸਕਦੇ ਹਾਂ ਇਹਨੂੰ, ਹੈ ਨਾ?
ਹਾਂਜੀ।
ਤੇ ਤੁਹਾਨੂੰ ਆਸ-ਪਾਸ ਦੇ ਗੁਰੂ ਘਰਾਂ ਦੇ ਵਿੱਚੋਂ ਵੀ ਆਰਡਰ ਵਗੈਰਾ ਮਿਲਦਾ?
ਹਾਂਜੀ ਹਾਂਜੀ ਮੈਂ ਆਪਣਾ ਆਪਣਾ ਦੁਖਨਿਵਾਰਨ ਪਟਿਆਲਾ ਗੁਰਦੁਆਰਾ ਸਾਹਿਬ ਨੇ, ਉੱਥੋਂ ਦਾ ਵੀ ਮੈਂ ਨਿਸ਼ਾਨ ਸਾਹਿਬ ਤਿਆਰ ਕੀਤਾ ਅਤੇ ਤੱਲਣ ਸਾਹਿਬ ਗੁਰਦੁਆਰਾ ਸਾਹਿਬ ਦਾ ਵੀ ਤਿਆਰ ਕੀਤਾ।
ਜੀ। ਹੂੰ।
ਮਤਲਬ ਨੇੜੇ ਨੇੜੇ ਪਿੰਡਾਂ ਦੇ, ਮੇਰੇ ਏਰੀਏ ਦੇ ਪੇਕੇ ਪਿੰਡ ਜਿਵੇਂ ਸਰਾਭਾ, ਦੂਜਾ ਸੱਜਾਲ, ਜੱਸੋਵਾਲ, ਕਲਾਰ, ਹੇਰਾਂ, ਹਾਂਸ ਵਗੈਰਾ ਸਾਰਿਆਂ ਤੋਂ ਮੈਨੂੰ ਔਡਰ ਆਉਂਦੇ ਨੇ।
ਹੂੰ। ਹੂੰ। ਅੱਛਾ, ਤੇ ਮਨ 'ਚ ਇਹ ਤੁਸੀਂ ਜਿਵੇਂ ਬੋਲਿਆ ਵੀ ਸੂਟ ਤਾਂ ਸਾਰੀਆਂ ਹੀ ਲੇਡੀਜ਼ ਸੀਂਦੀਆਂ, ਅੱਜ ਕੱਲ੍ਹ ਆਮ ਘਰਾਂ ਦੇ ਵਿੱਚ ਸਿਲਾਈ ਕਰਦੀਆਂ, ਇਹ ਸੱਚੀ 'ਚ ਮਨ ਦੇ ਵਿੱਚ ਸਿੱਖੀ ਨੂੰ ਅੱਗੇ ਲਿਜਾਣ ਦਾ ਆਇਆ ਸੀ ਉਪਰਾਲਾ, ਤਾਂ ਤੁਸੀਂ ਇਹ ਚੁ- ਚੁਣਿਆ ਸੀ?
ਹਾਂਜੀ ਹਾਂਜੀ ਜੀ।
ਹੂੰ।
ਮੈਨੂੰ ਇਹ ਸੀਗਾ ਵੀ ਜਦੋਂ ਲੇਡੀਜ਼ ਆਉਂਦੀਆਂ ਨੇ, ਅਸੀਂ ਨਾ ਜੁਆਇੰਟ ਫੈਮਿਲੀ ਦੇ ਵਿੱਚ ਆਉਂਦੀਆਂ ਨੇ, ਜਦੋਂ ਮੈਂ ਸੂਟ ਸੀਂਦੀ ਸੀ, ਮੈਂ ਕਢਾਈ ਵੀ ਕਰਦੀ ਹਾਂ, ਸੂਟ ਵੀ ਸੀਂਦੀ ਸੀ, ਅਤੇ ਉਹਨਾਂ ਫਿਰ ਟਾਈਮ ਬਹੁਤ ਲੈ ਜਾਂਦੀਆਂ ਸੀ ਮੇਰਾ।
ਹੂੰ। ਹੂੰ। ਹੂੰ।
ਅਤੇ ਫਿਰ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਮੈਂ ਇਹਦੇ ਨਾਲੋਂ ਬੈਟਰ ਹੈ ਕਿ ਮੈਂ ਆਪਣਾ ਕੰਮ ਬਣਾ ਕੇ ਸਪਲਾਈ ਕਰਾਂ। ਫਿਰ ਮੇਰੇ ਸਹੁਰਾ ਸਾਹਿਬ ਨੇ, ਗੁਰੂ ਸਰਦਾਰ ਗੁਰਮੇਲ ਸਿੰਘ ਜੀ, ਡੈਡੀ ਨੇ ਮੈਨੂੰ ਫਿਰ ਡੇਢ ਸੌ ਦਾ ਇੱਕ ਕੱਪੜਾ ਲੈਤਾ ਗਲੀ 'ਚੋਂ ਜਾਂਦਿਆਂ ਨੂੰ, ਅਤੇ ਮੈਨੂੰ ਕਹਿੰਦੇ, ਲੈ ਬੇਟਾ ਤੂੰ ਆਪਣਾ ਜੇ ਕੁਛ ਬਣਾਉਣਾ ਤਾਂ ਬਣਾ ਲਾ।
ਅੱਛਾ। ਹੂੰ। ਅੱਛਾ ਜੀ।
ਮੈਂ ਉਹਨਾਂ ਦੇ ਪਟਕੇ ਬਣਾ ਕੇ ਪਹਿਲਾਂ ਸਿਰ ਦੇ ਪਟਕਿਆਂ ਤੋਂ ਸ਼ੁਰੂ ਕੰਮ ਕੀਤਾ ਸੀਗਾ ਜੀ।
ਹੂੰ। ਅੱਛਾ ਜੀ।
ਅਤੇ ਫਿਰ ਉਹ ਮੈਂ ਪਟਕੇ ਲੈ ਕੇ ਗਈ ਅਤੇ ਮੇਰੇ ਇੱਕ ਫਰੈਂਡ ਸੀਗੇ ਅਤੇ ਉਹਨਾਂ ਨੂੰ ਮੈਂ ਫੜਾ ਤੇ ਪਟਕੇ, ਮੈਂ ਕਿਹਾ ਤੁਸੀਂ ਮੇਰੇ ਨਾ ਮਾਰਕੀਟ 'ਚ ਵੀ ਦਿਖਾ ਦਿਓ।
ਹੂੰ।
ਅਤੇ ਉਹ ਮੈਨੂੰ ਕਹਿਣ ਲੱਗ ਗਏ, ਕਹਿੰਦੇ ਜੇ ਤੁਸੀਂ ਅਸੀਂ ਲੈ ਕੇ ਗਏ ਤਾਂ ਤੁਹਾਨੂੰ ਕੁਛ ਨਹੀਂ ਪਤਾ ਲੱਗਣਾ, ਪਰ ਤੁਸੀਂ ਖੁਦ ਜਾਓ, ਜਾ ਕੇ ਇਹਨੂੰ ਆਪਣਾ ਦਿਖਾਓਗੇ ਤਾਂ ਤੁਸੀਂ ਸੌ ਚੀਜ਼ ਹੋਰ ਸਿੱਖੋਗੇ।
ਹੂੰ। ਹੂੰ।
ਅਤੇ ਫਿਰ ਜਦੋਂ ਮੈਂ ਗਈ ਤਾਂ ਪਹਿਲਾਂ ਤਾਂ ਪਟਕਿਆਂ ਦੀ ਹੌਲੀ ਹੌਲੀ ਸੈਟਿੰਗ ਹੋਈ। ਪਟਕਿਆਂ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਆਪਣੇ ਕਛਹਿਰੇ ਬਣਾਉਣ ਲੱਗ ਗਈ ਮੈਂ। ਕਛਹਿਰਿਆਂ ਤੋਂ ਫਿਰ ਉਹਨਾਂ ਦੇ ਨਾ ਨਿਸ਼ਾਨ ਸਾਹਿਬ, ਮਤਲਬ ਲੇਡੀਜ਼ ਮੈਂ ਹੀ ਆ ਮੇਰੇ ਹਿਸਾਬ ਨਾਲ ਲੁਧਿਆਣੇ 'ਚ ਜਿਹੜੀ ਮੈਂ ਇਕੱਲੀ ਬਣਾਉਂਦੀ ਹਾਂ।
ਅੱਛਾ, ਸਿਰਫ ਔਰ ਸਿਰਫ ਤੁਸੀਂ ਹੋ ਲੁਧਿਆਣੇ ਪੂਰੇ ਸ਼ਹਿਰ 'ਚ?
ਹਾਂਜੀ, ਸਿਰਫ ਮੈਂ ਇਕੱਲੀ ਬਣਾਉਂਦੀ ਹਾਂ ਨਿਸ਼ਾਨ ਸਾਹਿਬ।
ਹੂੰ।
ਉਹ ਆਪਣੇ ਸੀਗੇ ਦੁਕਾਨਦਾਰ ਅਤੇ ਉਹਨਾਂ ਦੇ ਜਿਹੜੇ ਨਿਸ਼ਾਨ ਸਾਹਿਬ ਬਣਾਉਂਦੇ ਸੀ, ਉਹ ਬਜ਼ੁਰਗ ਦੀ ਡੈਥ ਹੋ ਗਈ ਸੀ। ਉਹਨਾਂ ਨੇ ਮੈਨੂੰ ਫਿਰ ਆਪਣਾ ਸੈਂਪਲ ਦਿੱਤਾ ਕਿ ਕਹਿੰਦੇ ਇਹ ਤਿਆਰ ਕਰ ਸਕਦੇ ਹੋ?
ਹੂੰ।
ਮੈਂ ਕਿਹਾ ਕੋਸ਼ਿਸ਼ ਕਰ ਲੈਂਦੀ ਹਾਂ ਕਰਕੇ, ਅਤੇ ਫਿਰ ਉਹ ਅੱਛਾ ਵਧੀਆ ਤਿਆਰ ਹੋ ਗਿਆ।
ਹੂੰ।
ਫਿਰ ਇੱਕ ਦੁਕਾਨ ਲੱਗ ਗਈ, ਦੋ ਲੱਗ ਗਈਆਂ, ਹੁਣ ਘੱਟੋ ਘੱਟ ਸੱਤ ਦੁਕਾਨਾਂ ਨੇ ਮੇਰੇ ਕੋਲ ਜਿਨ੍ਹਾਂ ਤੋਂ ਮੈਂ ਸਪਲਾਈ।
ਹੂੰ। ਅੱਛਾ, ਇੱਕ ਸਮਾਂ ਸੀ ਮਤਲਬ ਜਦੋਂ ਤੁਸੀਂ ਅ, ਮ, ਸੁਣਿਆ ਸੀ ਮੈਂ ਸੁਖਵਿੰਦਰ ਮੈਮ ਤੋਂ ਵੀ ਤੁਸੀਂ ਅ, ਮਾੜੇ ਔਖੇ ਹਾਲਾਤ ਵੀ ਦੇਖੇ ਹੈ, ਅੱਜ ਸਮਾਂ ਸਹੀ ਹੋ ਗਿਆ, ਕਿਹੜੇ ਕਿਹੜੇ ਹਾਲਾਤ ਦੇਖੇ ਇਹ ਜ਼ਰੂਰ ਪੁੱਛੂੰਗੀ ਮੈਂ।
ਹੁਣ ਹਾਲਾਤ ਤਾਂ ਦੇਖੋ ਤੁਹਾਨੂੰ ਪਤਾ ਹੀ ਹੈ, ਜ਼ਿੰਦਗੀ 'ਚ ਮਾੜੇ ਆਉਂਦੇ ਹੀ ਰਹਿੰਦੇ ਨੇ।
ਹੂੰ ਹੂੰ
ਹੁਣ ਕਿਹੜੀਆਂ ਕਿਹੜੀਆਂ ਦੀਆਂ ਉਦਾਹਰਨਾਂ ਦੇਵਾਂਗੇ ਆਪਾਂ?
ਫਿਰ ਵੀ।
ਦੇਖੋ ਜੀ, ਮੇਰੀ ਬੱਚੀ ਸੀਗੀ, ਮੇਰੀ ਬੇਟੀ ਪੰਜਾਬ 'ਚੋਂ ਟੋਪਰ ਆ।
ਅੱਛਾ।
ਦਸਵੀਂ 'ਚੋਂ ਵੀ ਟੋਪ ਕੀਤਾ ਉਹਨੇ, ਪਲੱਸ ਟੂ 'ਚੋਂ ਵੀ ਟੋਪ ਕੀਤਾ।
ਹੂੰ
ਪਰ ਜਦੋਂ ਉਹਦੀ ਮੈਂ ਪਲੱਸ ਟੂ ਦੀ ਫੀਸ ਭਰਾਉਣੀ, ਦਸਵੀਂ ਦਾ ਨਾ ਕੋਚਿੰਗ ਦਵਾਉਣੀ ਸੀ, ਮੇਰੇ ਕੋਲ ਪੈਸੇ ਨਹੀਂ ਸੀਗੇ।
ਅੱਛਾ।
ਫਿਰ ਸੁਕਰਿਤ ਟਰੱਸਟ ਵਾਲੇ ਨੇ, ਮੈਂ ਉਹਨਾਂ ਦੇ ਕਛਹਿਰੇ ਬਣਾਉਂਦੀ ਹੁੰਦੀ ਸੀ, ਫਿਰ ਉਹਨਾਂ ਨੇ ਮੈਨੂੰ ਦਸ ਹਜ਼ਾਰ ਦੇ ਕੇ ਮੇਰੀ ਬੇਟੀ ਦੀ ਫੀਸ ਭਰਾਈ ਸੀਗੀ।
ਹੂੰ
ਅਤੇ ਫਿਰ ਜਦੋਂ ਮੈਂ ਫੀਸ ਭਰਾਈ ਤਾਂ ਮੇਰੀ ਬੇਟੀ ਨੂੰ ਸਕੋਲਰਸ਼ਿਪ, ਡੇਢ ਲੱਖ ਦੀ ਸਕੋਲਰਸ਼ਿਪ ਮਿਲੀ।
ਅੱਛਾ।
ਅਤੇ ਫਿਰ ਮੇਰੀ ਬੇਟੀ ਆਪਣੇ ਐਡੂਸਕੇਅਰ ਹੁੰਦਾ ਸੀ, ਉੱਥੇ ਉਹਨੇ ਕੋਚਿੰਗ ਲੈ ਕੇ ਨੋਨ ਮੈਡੀਕਲ 'ਚ ਪਲੱਸ ਟੂ ਕੀਤੀ।
ਹੂੰ
ਅਤੇ ਹੁਣ ਉਹ ਇਸ ਟਾਈਮ ਐਸ ਡੀ ਓ ਲੱਗੀ ਹੋਈ ਹੈ ਗਲਾਡਾ 'ਚ ਜੀ।
ਅਰੇ ਵਾਹ ਜੀ ਵਾਹ!
ਹਾਂਜੀ।
ਤੇ ਉਹ ਸਮਾਂ ਸੀ ਜਦੋਂ ਤੁਸੀਂ ਕਿਸੇ ਤੋਂ ਉਧਾਰ ਪੈਸੇ ਲੈ ਕੇ ਬੱਚੇ ਦੀ ਫੀਸ ਭਰੀ ਇੱਕ ਹਿਸਾਬ ਦੀ, ਤੇ ਅੱਜ ਤੁਸੀਂ ਇੱਥੇ ਖੜੇ ਹੋ, ਇਸ ਮੁਕਾਮ ਤੇ ਖੜੇ ਹੋ ਕਿ ਪੂਰੇ ludhiana ਸ਼ਹਿਰ 'ਚ ਕੋਈ ਹੋਰ ਨਹੀਂ ਹੈ।
ਹਾਂਜੀ, ਬੱਚਿਆਂ ਦੀ ਫੀਸ।
ਕਿ ਕਿਹੋ ਜਿਹਾ ਮਹਿਸੂਸ ਹੁੰਦਾ ਹੈ?
ਬਹੁਤ ਅੱਛਾ ਮਹਿਸੂਸ ਹੁੰਦਾ ਜੀ। ਬੱਚੇ ਮੇਰੇ ਮੇਰੇ ਨਾਲ ਖੁਦ ਲੱਗਦੇ ਹੁੰਦੇ ਸੀਗੇ ਜੀ।
ਹੂੰ
ਮੇਰਾ ਬੇਟਾ ਡੋਰੀ ਬਣਾਉਣੀ ਉਹਨੇ ਦੋ ਦੋ ਘੰਟੇ ਲੱਗ ਜਾਣਾ। ਉਦੋਂ ਹਾਲਾਤ ਹੀ ਐਵੇਂ ਦੇ ਸੀਗੇ ਕਿ ਬੱਚਿਆਂ ਨੂੰ ਬਿਸਕੁਟਾਂ ਦਾ ਹੀ ਹੁੰਦਾ ਸੀ।
ਹੂੰ ਹੂੰ
ਉਹਨੇ ਕਹਿਣਾ, ਮੰਮਾ ਤੇਰਾ ਸੀਜ਼ਨ ਆਊਗਾ, ਮੈਂ ਬੇਕਰੀ ਵਾਲੇ ਬਿਸਕਿਟ ਖਾਊਂਗਾ।
ਅੱਛਾ, ਤੇ ਮਤਲਬ ਪਰਿਵਾਰ ਨੇ ਪੂਰਾ ਸਪੋਰਟ ਕੀਤਾ ਹੈ?
ਹਾਂਜੀ ਹਾਂਜੀ, ਪਰਿਵਾਰ ਨੇ ਪੂਰੀ ਸਪੋਰਟ ਕੀਤੀ ਜੀ।
ਤੁਸੀਂ ਇਮੋਸ਼ਨਲ ਹੋ ਰਹੇ ਹੋ, ਮੈਂ ਦੇਖ ਰਹੀ ਹਾਂ। ਅ, ਇਹੋ ਜਿਹਾ ਕਿਹੜਾ ਪਲ ਸੀ ਜਦੋਂ ਯਾਦ ਕਰਕੇ ਤੁਸੀਂ ਅੱਖਾਂ ਭਰ ਲਈਆਂ?
ਮੇਰਾ ਬੇਟਾ ਸੀਗਾ, ਮੇਰੇ ਬੇਟੇ ਨੇ ਨਾ ਕੁਲਫੀ ਲੈਣੀ ਸੀਗੀ। ਬੇਟਾ ਮੈਨੂੰ ਕਹਿੰਦਾ, ਮੰਮਾ ਮੈਂ ਕੁਲਫੀ ਲੈਣੀ ਆ। ਮੈਂ ਕਿਹਾ, ਜਾ ਤੂੰ ਉੱਥੇ ਨਾ ਆਪਣਾ ਮਾਲ ਫੜਾਇਆ ਅਤੇ ਉਹ ਤੈਨੂੰ ਪੈਸੇ ਦੇਣਗੇ ਤਾਂ ਕੁਲਫੀ ਲੈ ਲਈ।
ਹੂੰ
ਅਤੇ ਬੇਟਾ ਕਹਿੰਦਾ, ਮੰਮਾ ਮੈਂ ਨਾ ਉਹਨੂੰ ਭੇਜ ਤਾਂ ਦਿੱਤਾ, ਫਿਰ ਮੈਂ ਸੋਚਾਂ ਜੇ ਕਸਟਮਰ ਨੇ ਪੈਸਾ ਨਾ ਦਿੱਤਾ, ਮੇਰੇ ਬੱਚੇ ਦੀ ਰੀਝ ਨਹੀਂ ਪੂਰੀ ਹੋਣੀ।
ਹੂੰ
ਇਹ ਚੀਜ਼ਾਂ ਨੇ, ਕੁਛ ਐਵੇਂ ਦੇ ਪਲ ਨੇ ਜਿਹੜੇ ਮੈਂ ਬਹੁਤ ਔਖੇ ਦੇਖੇ ਨੇ ਬੱਚਿਆਂ ਦੇ ਨਾਲ ਆਪਦਿਆਂ ਦੇ, ਪਰ ਬੱਚਿਆਂ ਨੇ ਵੀ, ਫੈਮਿਲੀ ਨੇ ਵੀ ਸਪੋਰਟ ਮੇਰੀ ਵਧੀਆ ਕੀਤੀ ਸਾਰਿਆਂ ਨੇ।
ਹੂੰ ਹੂੰ ਪਰ ਕਹਿੰਦੇ ਆ, ਔਰਤ ਆਪਣਾ ਮਨ ਤਾਂ ਮਾਰ ਲੈਂਦੀ ਪਰ ਬੱਚੇ ਦਾ ਮਨ ਮਰਦਾ ਹੋਇਆ ਦੇਖ ਨਹੀਂ ਪਾਉਂਦੀ।
ਹਾਂ। ਹਾਂਜੀ, ਮੈਂ ਆਪਣੇ ਸਾਰੇ ਸ਼ੌਂਕ ਮਾਰ ਕੇ ਮੈਂ ਆਪਣੇ ਬੱਚਿਆਂ ਵੱਲ ਧਿਆਨ ਦਿੱਤਾ ਅਤੇ ਬੱਚਿਆਂ ਨੂੰ ਅੱਛੀ ਸਟੱਡੀ ਕਰਾਈ।
ਹੂੰ
ਮੇਰਾ ਬੇਟਾ ਹੁਣ ਕੈਨੇਡਾ ਵਾ ਜੀ, ਪੰਜ ਸਾਲ ਹੋ ਗਏ ਉਹਨੂੰ ਕੈਨੇਡਾ ਗਏ ਨੂੰ।
ਹੂੰ ਅੱਛਾ।
ਹਾਂਜੀ।
ਤੇ ਹੁਣ ਅੱਜ ਅ, ਜਦੋਂ ਅ, ਕਹਿੰਦੇ ਸੱਸ ਸਹੁਰਾ ਦਾ ਵੀ ਨਾਮ ਰੋਸ਼ਨ ਹੁੰਦਾ ਹੈ ਵੀ ਤੁਹਾਡੀ ਨੂੰਹ ਇੰਨਾ ਵਧੀਆ ਕੰਮ ਕਰਦੀ ਹੈ, ਉਹਨਾਂ ਨੂੰ ਵੀ ਪ੍ਰਾਊਡ ਫੀਲ ਹੁੰਦਾ ਹੋਣਾ।
ਹਾਂਜੀ ਹਾਂਜੀ, ਇੱਕ ਵਾਰੀ ਮੈਂ ਮੰਮੀ ਨੂੰ, ਮੰਮੀ ਕਹਿੰਦੇ ਨਾ ਵੀ ਕੋਈ ਆਇਆ ਵਾ, ਉਹਨਾਂ ਨੇ ਪੁੱਛਿਆ, ਮੰਮੀ ਨੂੰ ਪੁੱਛਿਆ ਕਿ ਸਿਮਰਨ ਵਾਲਿਆਂ ਦਾ ਘਰ ਇਹੀ ਆ?
ਹੂੰ
ਮੰਮਾ ਕਹਿੰਦੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਜਦੋਂ ਕਿਸੇ ਨੇ ਕਿਹਾ ਵੀ ਸਿਮਰਨ ਵਾਲਿਆਂ ਦਾ ਘਰ, ਵੀ ਮੇਰੀ ਨੂੰਹ ਦਾ ਨਾਂ ਲੈ ਕੇ ਅੱਜ ਮੈਨੂੰ ਬੁਲਾ ਰਿਹਾ।
ਹੂੰ
ਪਹਿਲਾਂ ਸਾਡੇ ਡੈਡੀ ਬੈਂਕ 'ਚ ਮੈਨੇਜਰ ਸੀਗੇ, ਪਹਿਲਾਂ ਡੈਡੀ ਦੇ ਨਾਮ 'ਤੇ ਪੁੱਛਦੇ ਹੁੰਦੇ ਸੀ, ਆਉਂਦੇ ਹੁੰਦੇ ਸੀ।
ਹੂੰ
ਹੁਣ ਸਿਮਰਨ ਸਿਲਾਈ ਸੈਂਟਰ ਵਾਲਿਆਂ ਦੇ ਨਾਂ 'ਤੇ ਸਾਡੇ ਘਰ 'ਚ ਆ ਰਹੇ ਨੇ।
ਅੱਛਾ ਜੀ। ਤੇ ਹੁਣ ਅ, ਇਸ ਟਾਈਮ ਤੁਹਾਡੇ ਕੋਲ ਕਿਹੜੇ ਕਿਹੜੇ ਆਰਡਰ ਆਏ, ਦੇਖ ਸਕਦੇ ਹਾਂ?
ਹਾਂਜੀ। ਹਾਂਜੀ, ਹੁਣ ਜਿਵੇਂ ਮਤਲਬ ਨਾ ਹੁਣ ਸਰੋ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਕਲਰ ਚੇਂਜ ਕਰਤੇ ਨੇ, ਉਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਘਾਟਾ ਪਿਆ ਵਾ, ਕਿਉਂਕਿ ਲੱਖ ਡੇਢ ਲੱਖ ਦਾ ਮਾਲ ਮੇਰਾ ਬਣਿਆ ਪਿਆ ਸੀਗਾ ਅਤੇ ਕੁਛ ਮੇਰੇ ਕੋਲ ਕੱਪੜਾ ਸੀਗਾ, ਕਿਉਂਕਿ ਮੈਨੂੰ ਹੁਣ ਆਏਂ ਸੀ, ਮੈਂ ਮੁਦਰਾ ਲੋਨ ਲੈ ਕੇ ਆਪਦਾ ਕੰਮ ਸ਼ੁਰੂ ਕੀਤਾ ਸੀ।
ਹੂੰ ਅੱਛਾ। ਠੀਕ ਹੈ। ਹੂੰ
ਹੁਣ ਮੈਂ ਮੁਦਰਾ ਲੋਨ ਲੈ ਕੇ, ਡੇਢ ਲੱਖ ਦਾ ਲੋਨ ਲੈ ਕੇ ਆਪਣਾ ਮਾਲ ਪਾਇਆ ਸੀ ਕਿ ਵੀ ਮੈਂ ਅੱਗੇ ਹੁਣ, ਕਿਉਂਕਿ ਮੈਨੂੰ ਪਹਿਲਾਂ ਲੋਕਲ ਔਡਰ ਆਉਂਦੇ ਸੀ।
ਹੂੰ।
ਹੁਣ ਪਿਛਲੇ ਸਾਲ ਦਸੰਬਰ ਵਿਸਾਖੀ ਨੂੰ, ਇਸ ਵਿਸਾਖੀ ਨੂੰ ਮੈਨੂੰ ਉੱਥੋਂ ਸਰੀ ਤੋਂ ਔਡਰ ਆਇਆ ਅਤੇ ਮੈਨੂੰ ਮਲਟਨ ਤੋਂ ਔਡਰ ਆਇਆ ਪਟਕਿਆਂ ਦੇ, ਅਤੇ ਫਿਰ ਮੈਨੂੰ ਹੌਸਲਾ ਹੋ ਗਿਆ।
ਹੂੰ।
ਮੈਂ ਆਪਣੇ ਦੂਸਰੇ ਜਿਹੜੇ ਛੇ ਫੁੱਟ ਦੇ ਨਿਸ਼ਾਨ ਸਾਹਿਬ ਹੁੰਦੇ ਨੇ, ਮੈਂ ਉਹ ਪ੍ਰਿੰਟਿੰਗ ਵਾਲੇ ਸ਼ੁਰੂ ਕਰ ਲਏ।
ਹੂੰ।
ਉਹ ਕਰਕੇ ਮੈਂ ਐਤਕੀ ਮਾਲ ਪਾਇਆ ਸੀ। ਐਤਕੀ ਪਤਾ ਨਹੀਂ ਕੀ ਪਰਮਾਤਮਾ ਨੂੰ ਮਨਜ਼ੂਰ ਸੀ ਕਿ ਮੇਰਾ ਮਾਲ ਥੋੜ੍ਹਾ ਰਹਿ ਗਿਆ ਪਿਆ।
ਅ, ਜਿਵੇਂ ਕਿ ਤੁਸੀਂ ਕਿਹਾ ਵੀ ਹਾਂ ਪਰਮਾਤਮਾ ਨੂੰ ਮਨਜ਼ੂਰ, ਬਿਲਕੁਲ ਪਰਮਾਤਮਾ ਦੀ ਜਿਹੜੀ ਰਜ਼ਾ ਉਹ ਬ- ਹਰ ਚੀਜ਼ 'ਚ ਮਾਇਨੇ ਰੱਖਦੀ ਹੈ। ਬ- ਹੁਣੇ ਪਿੱਛੇ ਨਿਸ਼ਾਨ ਸਾਹਿਬ ਬਦਲੇ, ਤੁਸੀਂ ਕਿਹਾ ਕਿ ਘਾਟਾ ਪਿਆ, ਪਰ ਨਾਲ ਦੀ ਨਾਲ ਪਰਮਾਤਮਾ ਨੇ ਕੈਨੇਡਾ ਵਰਗੇ ਸ਼ਹਿਰਾਂ ਦਾ ਵੀ ਆਰਡਰ ਦੇਣੇ ਸ਼ੁਰੂ ਕਰਤੇ। ਤੁਸੀਂ ਇਹ ਵੀ ਤਾਂ ਦੇਖੋ ਟਵਿਸਟ ਹੈ।
ਹਾਂਜੀ, ਇਹ ਤਾਂ ਹੈ ਜੀ।
ਹੂੰ।
ਹਾਂਜੀ, ਕਹਿੰਦੇ ਹੁੰਦੇ ਪਰਮਾਤਮਾ ਇੱਕ ਰਸਤਾ ਬੰਦ ਕਰ ਤੇ ਦਸ ਰਸਤੇ ਖੋਲ੍ਹ ਦਿੰਦਾ ਜੀ।
ਹੂੰ। ਹੂੰ। ਤੇ ਅਸੀਂ ਤੁਹਾਡੀ ਮਾਤਾ ਜੀ ਨਾਲ ਵੀ ਜ਼ਰੂਰ ਗੱਲ ਕਰਨਾ ਚਾਹਾਂਗੇ, ਉਹਨਾਂ ਨੂੰ ਵੀ ਬੁਲਾਉਂਗੇ ਤੁਸੀਂ?
ਹਾਂਜੀ, ਜ਼ਰੂਰ ਜੀ।
ਠੀਕ।
ਮੇਰੇ ਦੇਵਰਾਣੀ ਵੀ ਮੇਰੇ ਨਾਲ ਕੰਮ ਕਰਦੀ ਆ ਅਤੇ ਅਸੀਂ ਦੋਨਾਂ ਨੇ ਜਦੋਂ ਅਸੀਂ ਐਡ ਕਰਨ ਜਾਣੇ, ਅਸੀਂ ਦੋਨਾਂ ਜਣੀਆਂ ਨੇ ਆਪਣੇ ਬੱਚੇ ਗੋਦੀ ਚੱਕ ਕੇ ਗੁਰਦੁਆਰਿਆਂ 'ਚ ਤੁਰ ਕੇ ਜਾਣਾ ਸੀ।
ਜੀ। ਅੱਛਾ।
ਦੋਨਾਂ ਜਣੀਆਂ ਨੇ, ਹਾਂਜੀ।
ਹੂੰ। ਤੇ ਉਹ ਸਮਾਂ ਬੜਾ ਦੇ- ਉਹ ਹੁੰਦਾ ਨਾ ਸਟਰਗਲ ਵਾਲਾ ਕਿ ਧੁੱਪਾਂ 'ਚ ਬੱਚੇ ਚੁੱਕ ਚੁੱਕ ਕੇ ਜਾਣਾ, ਥਾਂ ਥਾਂ ਤੇ ਆਰਡਰ ਲੈਣੇ, ਬਹੁਤ ਔਖਾ ਲੱਗਦਾ।
ਹਾਂ ਹਾਂਜੀ, ਫਿਰ ਉਦੋਂ ਕੰਮ ਜਦੋਂ ਸ਼ੁਰੂ ਕਰਦੇ ਨਾ, ਉਦੋਂ ਕੋਈ ਵੀ ਅੱਛੀ ਤਰ੍ਹਾਂ ਅਟੈਂਡ ਨਹੀਂ ਕਰਦਾ।
ਹੂੰ।
ਸਾਨੂੰ ਕਈ ਗੁਰਦੁਆਰੇ ਵਾਲਿਆਂ ਨੇ ਕਹਿਣਾ ਕਿ ਤੁਸੀਂ ਕੱਚੇ ਟੇਲਰ ਹੋ, ਕਿ ਤੁਸੀਂ ਆਹ ਚੀਜ਼ ਨਹੀਂ ਲੈ ਕੇ ਆਏ।
ਹੂੰ।
ਤੁਸੀਂ ਇੱਕ ਵਾਰੀ ਅਸੀਂ ਦੋਨੇ ਜਣੀਆਂ ਗਈਆਂ ਅਤੇ ਇੰਚੀ ਟੇਪ ਲੈ ਕੇ ਜਾਣਾ ਭੁੱਲ ਗਈਆਂ।
ਅੱਛਾ।
ਅਤੇ ਜਦੋਂ ਅਸੀਂ ਨਾਪ ਲੈਣ ਲੱਗੀਆਂ ਨਿਸ਼ਾਨ ਸਾਹਿਬ ਦਾ, ਤਾਂ ਸਾਨੂੰ ਉਹ ਕਹਿਣ ਲੱਗ ਗਏ, ਤੁਸੀਂ ਕੱਚੇ ਟੇਲਰ ਆ, ਇੰਚੀ ਟੇਪ, ਕੈਂਚੀ ਅਤੇ ਪੈੱਨ, ਕਾਪੀ ਵਗੈਰਾ ਨਾਲ ਲਿਆਇਆ ਕਰੋ। ਇਹ ਵੀ ਚੀਜ਼ ਅੱਛੀ ਸੀ ਇੱਕ, ਉਹਨਾਂ ਨੇ ਸਾਨੂੰ ਸਿੱਖਣ ਨੂੰ ਦੱਸਿਆ ਕੁਛ।
ਬਿਲਕੁਲ, ਬਿਲਕੁਲ, ਹੂੰ।
ਇੱਕ ਦੁਕਾਨਦਾਰ 'ਤੇ ਮੈਂ ਇੱਦਾਂ ਹੀ ਮਾਲ ਬਣਾਉਂਦੀ ਸੀ ਅਤੇ ਇੱ ਬਿਨਾਂ ਹੀ ਪੈਕਿੰਗ ਤੋਂ ਦੇ ਦਿੰਦੀ ਸੀ। ਫਿਰ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਤੁਸੀਂ ਪੈਕਿੰਗ ਕਰੋਗੇ ਤਾਂ ਤੁਹਾਡਾ ਮਾਲ ਅੱਛਾ ਅਤੇ ਵਧੀਆ ਲੱਗੇਗਾ, ਤੁਸੀਂ ਪੈਕਿੰਗ ਕਰਕੇ ਲੈ ਕੇ ਆਇਆ ਕਰੋ।
ਹੂੰ।
ਫਿਰ ਉਹ ਪੈਕਿੰਗ ਨਾਲ ਹੀ ਮਾਲ ਦੀ ਮੇਰੇ ਦੀ ਥੋੜ੍ਹੀ ਜਿਹੀ ਜ਼ਿਆਦਾ ਡਿਮਾਂਡ ਹੋਣ ਲੱਗ ਗਈ।
ਹੂੰ।
ਕੁਛ ਬ੍ਰੈਂਡ ਰੱਖ ਹੋ ਗਿਆ ਸਿਮਰਨ ਨਾਲ, ਅਤੇ ਇਹਦੇ ਨਾਂ 'ਤੇ ਹੁਣ ਵੀ ਮਤਲਬ ਸਾਡੀ ਅੱਛੀ ਸੇਲ ਹੋ ਰਹੀ ਹੈ ਸਾਰੇ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ?
ਠੀਕ ਹੈ ਜੀ, ਬਹੁਤ ਵਧੀਆ।
ਕਿਵੇਂ ਲੱਗਦਾ ਕਿ ਹੁਣ ਸਾਰੇ ਜਿਵੇਂ ਮਹੱਲਾ ਨਿਵਾਸੀ ਜਾਂ ਕੋਈ ਬਾਹਰੋਂ ਆਉਂਦਾ ਹੈ, ਉਹ ਤੁਹਾਨੂੰ ਤੁਹਾਡੀ ਨੂੰਹ ਦੇ ਨਾਂ ਤੇ ਜਾਣਦੇ ਨੇ, ਕਿਵੇਂ ਮਹਿਸੂਸ ਹੁੰਦਾ?
ਮੈਨੂੰ ਬਹੁਤ ਮਹਿਸੂਸ ਹੁੰਦਾ ਜੀ, ਖੁਸ਼ੀ ਬਹੁਤ ਹੁੰਦੀ ਆ।
ਅੱਛਾ।
ਜਦੋਂ ਬੱਚਿਆਂ ਦਾ ਨਾਂ ਬੋਲਦੇ ਆ ਅਤੇ ਜਸਮੇਲ ਦਾ ਨਾਂ ਬੋਲਦੇ ਆ, ਇੰਨੀ ਖੁਸ਼ੀ ਚੜ੍ਹਦੀ, ਬਹੁਤ ਜ਼ਿਆਦਾ ਚੜ੍ਹਦੀ ਹੈ।
ਹੂੰ। ਅੱਛਾ।
ਹਾਂਜੀ।
ਅਕਸਰ ਕਈ ਸੱਸਾਂ ਅ, ਕਹਿੰਦੀਆਂ ਵੀ ਸਾਡੀ ਨੂੰਹ ਦਾ ਨਾਂ ਕਿਉਂ ਵੱਜਦਾ, ਸਾਡਾ ਵੱਜਣਾ ਚਾਹੀਦਾ। ਤੁਸੀਂ ਇਦਾਂ ਨਹੀਂ ਸੋਚਦੇ?
ਨਹੀਂ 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 ਜੀ, ਸੋਚਦੇ ਨਹੀਂ, ਨਹੀਂ।
ਏਦਾਂ ਨਹੀਂ ਸੋਚਦੇ?
ਕੰਮ ਇਹਨਾਂ ਨੇ ਕਰਨਾ, ਸਾਡਾ ਨਾਂ ਕਾਹਤੋਂ ਵੱਜੇ?
ਬਿਲਕੁਲ, ਬਿਲਕੁਲ।
ਕੰਮ ਤਾਂ ਹੁਣ ਇਹਨਾਂ ਨੇ ਕਰਨਾ ਗਾ।
ਹੂੰ।
ਪਹਿਲਾਂ ਮੈਂ ਬਹੁਤ ਕਰਾਉਂਦੀ ਸੀ ਕੰਮ ਇਹਨਾਂ ਨਾਲ, ਹੁਣ ਨਹੀਂ ਹੁੰਦਾ ਗਾ।
ਅੱਛਾ। ਅੱਛਾ।
ਹਾਂ, ਬਹੁਤੇ ਵੀ ਇਹਨਾਂ ਦੇ ਨਾਲ ਮੈਂ ਸਾਰਾ ਕਰਾਉਂਦੀ ਰਹੀ ਹਾਂ, ਹੁਣ ਨਹੀਂ ਹੁੰਦਾ ਕੰਮ, ਹੁਣ ਸਰੀਰ ਦੇ ਹਿਸਾਬ ਨਾਲ ਨਹੀਂ ਹੁੰਦਾ ਕੰਮ।
ਹੂੰ। ਹੂੰ। ਤੁਸੀਂ ਵੀ ਨਾਲ ਮਿਲ ਕੇ ਇਹਨਾਂ ਦੇ ਕੰਮ ਕਰਦੇ ਹੋ, ਅ, ਤੇ ਤੁਹਾਡਾ ਨਾਮ ਕੀ ਹੈ ਪਹਿਲੇ ਇਹ ਪੁੱਛੂੰਗੀ।
ਮੇਰਾ ਨਾਮ ਮਨਜੀਤ ਕੌਰ ਹੈ ਜੀ।
ਅੱਛਾ, ਤੇ ਤੁਸੀਂ ਅ, ਨਾਲ ਮਿਲ ਕੇ ਉਹਨੂੰ ਸ਼ੁਰੂ ਤੋਂ ਹੀ ਕਰ ਰਹੇ ਹੋ ਕੰਮ?
ਹਾਂਜੀ, ਮੈਂ ਸ਼ੁਰੂ ਤੋਂ ਕਰ ਰਹੀ ਹਾਂ ਜੀ। ਅਸੀਂ ਇਕੱਠਿਆਂ ਨੇ ਸ਼ੁਰੂ ਕੀਤਾ ਸੀ। ਅਸੀਂ ਇਕੱਠੇ ਜਾਂਦੇ ਹੁੰਦੇ ਸੀਗੇ, ਅਲੱਗ-ਅਲੱਗ ਗੁਰਦੁਆਰਾ ਸਾਹਿਬ ਆਰਡਰ ਲੈਣ ਜਾਂਦੇ ਹੁੰਦੇ ਸੀਗੇ ਅਤੇ ਅਸੀਂ ਇਕੱਠਿਆਂ ਨੇ ਸ਼ੁਰੂ ਕੀਤਾ ਸੀ।
ਅੱਛਾ। ਹੂੰ। ਤੇ ਔਖਾ ਔਖਾ ਕਿੰਨਾ ਸਮਾਂ ਦੇਖਿਆ ਫਿਰ?
ਔਖਾ ਟਾਈਮ ਤਾਂ ਆਉਂਦਾ ਹੀ ਰਹਿੰਦਾ, ਉਤਰਾਅ ਚੜ੍ਹਾਅ ਤਾਂ ਆਉਂਦੇ ਹੀ ਰਹਿੰਦੇ ਆ ਜ਼ਿੰਦਗੀ ਦੇ ਵਿੱਚ।
ਹੂੰ।
ਚਲੋ ਉਹ ਅੱਛਾ ਬੁਰਾ ਟਾਈਮ ਹੋ ਕੇ ਅੱਛਾ ਵੀ ਆ ਜਾਵੇ, ਉਹਦੇ ਵਰਗੀ ਵੀ ਰੀਸ ਨਹੀਂ ਹੁੰਦੀ ਜੀ।
ਬਿਲਕੁਲ, ਹੁਣ ਅੱਜ ਦੀ ਡੇਟ 'ਚ ਖੁਸ਼ ਹੋ?
ਬਹੁਤ ਖੁਸ਼ ਹਾਂ, ਹਾਂਜੀ।
ਸ਼ੁਕਰਾਨਾ ਬਾਬਾ ਜੀ ਦਾ।
ਬਹੁਤ ਜ਼ਿਆਦਾ ਸ਼ੁਕਰਾਨਾ, ਹਾਂਜੀ।
ਕੀ ਕੀ ਬਣਾਉਂਦੇ ਹੋ ਤੁਸੀਂ, ਇੱਕ ਵਾਰ ਸਾਡੇ ਵਿਊਵਰ ਨੂੰ ਦੱਸਿਓ।
ਅਸੀਂ ਜੀ ਨਿਸ਼ਾਨ ਸਾਹਿਬ ਬਣਾਉਂਦੇ ਹਾਂ ਇਸ ਤਰ੍ਹਾਂ, ਮੇਰਾ ਚਾਰ ਫੁੱਟ ਦੇ ਨਿਸ਼ਾਨ ਸਾਹਿਬ ਤੋਂ ਲੈ ਕੇ ਮੇਰਾ ਡੇਢ ਸੌ ਢਾਈ ਸੌ ਫੁੱਟ ਦੇ ਨਿਸ਼ਾਨ ਸਾਹਿਬ ਤੱਕ ਤਿਆਰ ਹੋ ਕੇ ਜਾਂਦਾ ਜੀ।
ਹੂੰ ਅੱਛਾ, ਆਹ ਜਿਹੜੇ ਖੰਡਾ ਸਾਹਿਬ ਬਣਿਆ ਇਹ ਤੁਸੀਂ ਆਪ ਬਣਾਉਂਦੇ ਹੋ?
ਹਾਂਜੀ, ਇਹ ਮੈਂ ਹੱਥ ਨਾਲ ਬਣਾਉਂਦੀ ਹਾਂ। ਪਹਿਲਾਂ ਇਹਨਾਂ ਨੂੰ ਟਰੇਸ ਕਰਦੀ ਹਾਂ, ਫਿਰ ਇਹਨਾਂ 'ਤੇ ਪੀਕੋ ਕਰਦੀ ਹਾਂ, ਫਿਰ ਸੈਂਟਰ 'ਚੋਂ ਕਟਿੰਗ ਕਰਕੇ ਫਿਰ ਇਹ ਖੰਡਾ ਤਿਆਰ ਹੁੰਦਾ ਜੀ।
ਅੱਛਾ। ਅੱਛਾ ਜੀ, ਤੇ ਪ੍ਰਿੰਟਿੰਗ ਵਾਲੇ ਵੀ ਕਰਦੇ ਹੋ ਤੁਸੀਂ ਕੰਮ?
ਹਾਂਜੀ, ਹੁਣ ਮੈਂ ਮਾਰਚ ਅਪ੍ਰੈਲ ਤੋਂ ਸ਼ੁਰੂ ਕੀਤਾ ਵਾ ਪ੍ਰਿੰਟਿੰਗ ਵਾਲਾ ਕੰਮ।
ਹੂੰ
ਇਹ ਮੇਰਾ
ਇੱਕ ਸੈਕਿੰਡ।
ਇਹ ਉਹਨੇ ਆਪਣੇ ਹੋਲੇ ਮਹੱਲੇ 'ਤੇ ਲੱਗਦੇ ਨੇ ਜਿਹੜੇ ਟਰਾਲੀਆਂ ਟਰੈਕਟਰਾਂ 'ਤੇ, ਇਹ ਵਾਲਾ ਮੈਂ ਹੁਣ ਸ਼ੁਰੂ ਕੀਤਾ ਜੀ ਕੰਮ।
ਟਰਾਲੀਆਂ ਟਰੈਕਟਰ। ਅੱਛਾ, ਇਹ ਇਹ ਕਿੰਨੇ ਫੁੱਟ ਦਾ ਹੁੰਦਾ?
ਇਹ ਛੇ ਫੁੱਟ ਦਾ ਨਿਸ਼ਾਨ ਸਾਹਿਬ ਹੁੰਦਾ ਜੀ।
ਅੱਛਾ, ਗੁਰੂ ਘਰਾਂ 'ਚ ਜਿਹੜੇ ਲੱਗਦੇ ਉਹ ਕਿੰਨੇ ਫੁੱਟ ਦੇ ਹੁੰਦੇ?
ਉਹ ਇੱਕ ਸੌ ਦਸ, ਇੱਕ ਸੌ ਪੱਚੀ, ਸੱਠ, ਪੈਂਹਠ, ਸੱਤਰ, ਪੰਝੱਤਰ ਇੱਦਾਂ ਦੇ ਹੁੰਦੇ।
ਹੂੰ ਕਿੰਨਾ ਸਮਾਂ ਲੱਗਦਾ ਬਣਾਉਣ ਤੇ?
ਸਮਾਂ ਤਾਂ ਜੀ ਨਿਸ਼ਾਨ ਸਾਹਿਬ ਦੇ ਸਾਈਜ਼ 'ਤੇ ਡਿਪੈਂਡ ਕਰਦਾ ਵਾ।
ਹੂੰ
ਕਈ ਵਾਰੀ ਦੋ ਦੋ ਤਿੰਨ ਤਿੰਨ ਘੰਟੇ ਵੀ ਲੱਗ ਜਾਂਦੇ ਆ ਅਤੇ ਕਈ ਨਿਸ਼ਾਨ ਸਾਹਿਬ ਜਿਵੇਂ ਵੱਡੇ ਹੁੰਦੇ ਨੇ, ਉਹਨਾਂ ਨੂੰ ਦਿਨ ਵੀ ਪੂਰਾ ਲੱਗ ਜਾਂਦਾ ਜੀ।
ਹੂੰ ਅੱਛਾ, ਪੂਰਾ ਦਿਨ ਲੱਗ ਜਾਂਦਾ।
ਹਾਂਜੀ ਹਾਂਜੀ।
ਵੈਸੇ ਘੱਟੋ ਘੱਟ ਅਗਰ ਛੋਟੇ ਤੋਂ ਛੋਟਾ ਨਿਸ਼ਾਨ ਸਾਹਿਬ ਬਣਾਉਣਾ ਹੋਵੇ, ਕਿੰਨਾ ਸਮਾਂ ਲੱਗਦਾ?
ਛੋਟੇ ਨਿਸ਼ਾਨ ਸਾਹਿਬ ਨੂੰ ਤਾਂ ਮੈਨੂੰ ਘੰਟਾ ਕੁ ਲੱਗ ਜਾਂਦਾ ਜੀ। ਮੈਂ ਅੱਠ ਫੁੱਟ ਦਾ ਨਿਸ਼ਾਨ ਸਾਹਿਬ ਪਹਿਲਾਂ ਇਹਨਾਂ ਨੂੰ ਟਰੇਸ ਕਰਨ, ਪਹਿਲਾਂ ਕਟਿੰਗ ਕਰਨੀ ਆ, ਫਿਰ ਟਰੇਸ ਸਿਲਾਈ ਕਰਨੀ ਆ, ਫਿਰ ਟਰੇਸ ਕਰਕੇ ਖੰਡਾ ਤਿਆਰ ਕਰਨਾ, ਫਿਰ ਉਹਨੂੰ ਘੰਟਾ ਤਾਂ ਲੱਗਦਾ ਹੀ ਆ ਜੀ।
ਹੂੰ ਹੂੰ
ਅਤੇ ਕਛਹਿਰਿਆਂ ਵਗੈਰਾ ਦੇ ਵੀ ਮੈਨੂੰ ਔਡਰ ਆਉਂਦੇ ਨੇ ਬਾਹਰੋਂ।
ਹੂੰ
ਟਕਸਾਲੀ ਕਛਹਿਰੇ ਮੈਂ ਸਪੈਸ਼ਲ ਬਣਾਉਂਦੀ ਹਾਂ ਜੀ।
ਅੱਛਾ ਜੀ।
ਟਕਸਾਲੀ ਸ ਕਛਹਿਰਾ ਵੀ ਬਹੁਤ ਲੋਕ ਘੱਟ ਬਣਾਉਂਦੇ ਨੇ, ਪਰ ਮੈਂ ਟ ਟਕਸਾਲੀ ਕਛਹਿਰਾ ਵੀ ਬਣਾਉਂਦੀ ਹਾਂ ਜੀ।
ਹੂੰ ਸੋ ludhiana ਸ਼ਹਿਰ ਦੇ ਵਿੱਚ ਇਹ ਤੁਸੀਂ ਭੈਣ ਜੀ ਦੇਖ ਸਕਦੇ ਹੋ ਵੀ ਜਿਹੜੇ ਘਰ ਦੇ ਵਿੱਚ ਰਹਿ ਕੇ ਇੰਨਾ ਵਧੀਆ ਕੰਮ ਕਰਦੇ ਨੇ ਪੂਰੇ ਸ਼ਹਿਰ ਦੇ ਵਿੱਚ। ਇਹਨਾਂ ਦਾ ਕਹਿਣਾ ਕਿ ludhiana ਸ਼ਹਿਰ ਦੇ ਵਿੱਚ ਕੋਈ ਵੀ ਇੱਦਾਂ ਦਾ ਇੱਦਾਂ ਦੀ ਔਰਤ ਨਹੀਂ ਹੈ ਜਿਹੜੀ ਨਿਸ਼ਾਨ ਸਾਹਿਬ ਬਣਾਉਂਦੇ ਹੋਣ। ਸੋ ਸਾਰੇ ਗੁਰੂ ਘਰਾਂ ਦੀ ਹਰ ਇੱਕ ਚੀਜ਼ ਲਈ ਤੁਸੀਂ ਵੀ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਸਿਮਰਨ ਸਿਲਾਈ ਸੈਂਟਰ ਦੇ ਨਾਮ ਤੇ ਇਹ ਘਰ ਦੇ ਵਿੱਚ ਬੱਚਿਆਂ ਨੂੰ ਸਿਖਾਉਂਦੇ ਵੀ ਨੇ ਤੇ ਇਹ ਗੁਰੂ ਸਾਹਿਬ ਦੇ ਜਿਹੜੇ ਅੰਗ ਭੇਟ ਜਿਹੜੇ ਹੁੰਦੇ ਨੇ ਕੰਮ, ਉਹ ਸਾਰੇ ਹੀ ਕੰਮ ਉਹ ਕਰਦੇ ਨੇ। ਕੱਟ ਕਰਿਓ, ਅੰਗ ਭੇਟ ਨਹੀਂ ਹੈ, ਸੌਰੀ ਗਲਤ ਬੋਲਿਆ ਮੈਂ।